ਤੇ N H A I ਪ੍ਰੋਜੈਕਟਾਂ ਨੂੰ ਲੈ ਕੇ ਕੇਂਦਰੀ ਮੰਤਰੀ Nitin Gadkari ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੇਤਾਵਨੀ ਦਿੱਤੀ ਹੈ। ਕਿਹਾ ਕਿ ਅਜਿਹੀ ਕਾਨੂੰਨ ਵਿਵਸਥਾ ਦੇ ਵਿੱਚ ਅਧਿਕਾਰੀ ਤੇ ਠੇਕੇਦਾਰ ਕੰਮ ਕਰਨ ਦੇ ਲਈ ਤਿਆਰ ਨਹੀਂ ਨੇ। ਗਡਕਰੀ ਨੇ N H A I ਅਧਿਕਾਰੀਆਂ ਦੇ ਤੇ ਹਮਲਿਆਂ ਦਾ ਜ਼ਿਕਰ ਕਰ ਸੀਐਮ ਮਾਨ ਨੂੰ ਚਿੱਠੀ ਲਿਖੀ ਹੈ। ਪੰਜਾਬ ਦੇ ਵਿੱਚ ਜਾਰੀ ਚੌਦਾਂ ਹਜ਼ਾਰ ਕਰੋੜ ਦੇ N H A I project ਬੰਦ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਨਾ ਸੁਧਰੀ ਕਾਨੂੰਨ ਵਿਵਸਥਾ ਤਾਂ ਅੱਠ ਪ੍ਰੋਜੈਕਟ ਰੱਦ ਕੀਤੇ ਜਾਣਗੇ। N H A I ਅਧਿਕਾਰੀਆਂ ਤੇ ਹਮਲੇ ਬਾਰੇ ਆਪਣੀ ਨਾਰਾਜ਼ਗੀ ਖੁੱਲ੍ਹ ਕੇ ਜ਼ਾਹਰ ਕੀਤੀ ਗਈ ਹੈ। N H A I ਵੱਲੋਂ ਵੀ ਮੁੱਖ ਸਕੱਤਰ ਨੂੰ ਚਿੱਠੀ ਲਿਖ ਕੇ ਸੁਰੱਖਿਆ ਦਾ ਮੁੱਦਾ ਚੁੱਕਿਆ ਗਿਆ ਸੀ। ਇਸ ਤੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਤੇਤੀ ਸੌ ਕਰੋੜ ਦੇ ਪ੍ਰੋਜੈਕਟ ਬੰਦ ਹੋ ਚੁੱਕੇ ਨੇ। ਦੱਸ ਦਈਏ ਕਿ ਲੰਘੇ ਦਿਨੀ ਖਬਰ ਆਈ ਸੀ ਕਿ ਪੰਜਾਬ ਦੇ ਵਿੱਚ ਜੋ N H A I ਦੇ ਅਧਿਕਾਰੀ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਹੁਣ ਕੇਂਦਰੀ ਮੰਤਰੀ Nitin Gadkari ਦੇ ਵੱਲੋਂ ਚਿੱਠੀ ਲਿਖ ਕੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਹੈ ਕਿ ਜੇਕਰ ਕਾਨੂੰਨ ਵਿਵਸਥਾ ਪੰਜਾਬ ਦੇ ਵਿੱਚ ਨਾ ਸੁਧਰੀ ਤਾਂ ਅਜਿਹੀ ਸਥਿਤੀ ਦੇ ਵਿੱਚ ਪੰਜਾਬ 'ਚ ਜੋ N H A I ਦੇ ਪ੍ਰੋਜੈਕਟ ਨੇ ਚੌਦਾਂ ਸੌ ਕਰੋੜ ਦੇ ਪ੍ਰੋਜੈਕਟ ਉਹ ਬੰਦ ਕਰ ਦਿੱਤੇ ਜਾਣਗੇ, ਕਿਉਂਕਿ ਅਜਿਹੀ ਸਥਿਤੀ ਦੇ ਵਿੱਚ ਪੰਜਾਬ 'ਚ N H A I ਦੇ ਅਧਿਕਾਰੀ ਅਤੇ ਠੇਕੇਦਾਰ ਕੰਮ ਨਹੀਂ ਕਰ ਸਕਣਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ N H A I ਦੇ ਅਧਿਕਾਰੀਆਂ ਦੇ ਵੱਲੋਂ ਵੀ ਮੁੱਖ ਸਕੱਤਰ ਨੂੰ ਇਸ ਪੂਰੇ ਮਾਮਲੇ ਬਾਰੇ ਜਾਣੂ ਕਰਵਾਇਆ ਗਿਆ ਸੀ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਤੇਤੀ ਸੌ ਕਰੋੜ ਦੇ ਪ੍ਰੋਜੈਕਟ ਜੋ ਨੇ ਉਹ ਰੱਦ ਹੋ ਚੁੱਕੇ ਨੇ ਤੇ ਹੁਣ ਚੌਦਾਂ ਸੌ ਕਰੋੜ ਦੇ ਪ੍ਰੋਜੈਕਟਾਂ ਤੇ ਜੋ ਤਲਵਾਰ ਹੈ ਉਹ ਲਟਕੀ ਹੋਈ ਹੈ। ਤੇ ਸਿੱਧਾ ਸਿੱਧਾ Nitin Gadkari ਨੇ ਸੀਐਮ ਨੂੰ ਚਿੱਠੀ ਲਿਖ ਕੇ ਚੇਤਾਵਨੀ ਦੇ ਦਿੱਤੀ ਹੈ ਕਿ ਜੇਕਰ ਮਾਹੌਲ ਸਹੀ ਨਹੀਂ ਹੋਇਆ ਤਾਂ ਪੰਜਾਬ ਦੇ ਵਿੱਚ ਰਹਿੰਦੇ ਚੌਦਾਂ ਸੌ ਕਰੋੜ ਦੇ ਜੋ N H A I ਦੇ ਪ੍ਰੋਜੈਕਟ ਨੇ ਉਹਨਾਂ ਨੂੰ ਵੀ ਬੰਦ ਕੀਤਾ ਜਾਏਗਾ। ਸੋ ਚਿੱਠੀ ਲਿਖੀ ਗਈ ਹੈ, ਚਿੱਠੀ ਲਿਖ ਕੇ ਖੁੱਲੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। ਲੰਘੇ ਦਿਨੀ ਜੋ ਪੰਜਾਬ ਦੇ ਵਿੱਚ N H A I ਦੇ ਅਧਿਕਾਰੀਆਂ ਨੂੰ ਤੇ ਠੇਕੇਦਾਰਾਂ ਨੂੰ ਧਮਕੀਆਂ ਮਿਲੀਆਂ ਨੇ, ਉਸ ਨੂੰ ਲੈ ਕੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਤੇ ਸਿੱਧਾ ਸਿੱਧਾ Nitin Gadkari ਨੇ ਚਿੱਠੀ ਰਾਹੀਂ ਕਿਹਾ ਹੈ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਸੁਧਾਰਿਆ ਜਾਏ। ਜੇਕਰ ਕਾਨੂੰਨ ਵਿਵਸਥਾ ਨਹੀਂ ਸੁਧਰਦੀ ਤਾਂ ਅਜਿਹੇ ਦੇ ਵਿੱਚ ਕੋਈ ਵੀ ਠੇਕੇਦਾਰ ਤੇ ਅਧਿਕਾਰੀ ਇੱਥੇ ਕੰਮ ਨਹੀਂ ਕਰ ਸਕੇਗਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਚੌਦਾਂ ਸੌ ਕਰੋੜ ਦੇ N H A I ਦੇ ਪ੍ਰੋਜੈਕਟ ਰੱਦ ਕਰਨੇ ਪੈਣਗੇ। ਤਾਂ ਅੱਠ ਪ੍ਰੋਜੈਕਟ ਨੇ ਜੋ ਪੰਜਾਬ ਦੇ ਵਿੱਚ Nitin Gadkari ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹਾਲਾਤ ਨਾ ਸੁਧਾਰੇ ਤਾਂ ਅੱਠ ਪ੍ਰੋਜੈਕਟ ਰੱਦ ਕਰਨ ਲਈ ਮਜਬੂਰ ਹੋਣਾ ਪਏਗਾ। N H A I ਅਧਿਕਾਰੀਆਂ ਤੇ ਜੋ ਧਮਕੀ ਦਿੱਤੀ ਗਈ ਸੀ, ਚਿੱਠੀ ਲਿਖ ਕੇ ਉਸ ਤੇ ਖੁੱਲੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ।
ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ ਤੇਤੀ ਸੌ ਕਰੋੜ ਦੇ ਪ੍ਰੋਜੈਕਟ ਬੰਦ ਹੋ ਚੁੱਕੇ ਨੇ, ਜਿਸ ਦਾ ਸਿੱਧਾ ਸਿੱਧਾ ਜ਼ਿੰਮੇਵਾਰ N H A I ਨੇ ਪੰਜਾਬ ਸਰਕਾਰ ਨੂੰ ਦੱਸਿਆ ਸੀ, ਕਿਉਂਕਿ N H A I ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੂਰੇ ਫੰਡ ਅਲਾਟ ਕਰ ਦਿੱਤੇ ਗਏ ਨੇ, ਪਰ ਪੰਜਾਬ ਸਰਕਾਰ ਜ਼ਮੀਨ ਮੁਹੱਈਆ ਨਹੀਂ ਕਰਵਾ ਰਹੀ, ਕਿਉਂਕਿ ਕਿਸਾਨਾਂ ਨੂੰ ਜੋ ਜ਼ਮੀਨਾਂ ਐਕਵਾਇਰ ਕੀਤੀਆਂ ਜਾਣੀਆਂ ਨੇ ਉਸ ਦੇ ਪੈਸੇ ਨਹੀਂ ਦਿੱਤੇ ਜਾ ਰਹੇ। ਜਿਸ ਤੋਂ ਬਾਅਦ ਚੌਦਾਂ ਸੌ ਕਰੋੜ ਦੇ ਹੋਰ ਪ੍ਰੋਜੈਕਟ ਨੇ, ਅੱਠ ਪ੍ਰੋਜੈਕਟ ਨੇ ਜਿਨ੍ਹਾਂ ਤੇ ਲਗਾਤਾਰ ਗਾਜ ਡਿੱਗੀ ਹੋਈ ਹੈ, ਤਲਵਾਰ ਲਟਕੀ ਹੋਈ ਹੈ। ਜੇਕਰ ਸਹਿਯੋਗ ਨਾ ਕੀਤਾ ਗਿਆ ਤਾਂ ਇਹ ਅੱਠ ਪ੍ਰੋਜੈਕਟ ਵੀ ਬੰਦ ਹੋਣ ਦੀ ਕਗਾਰ ਤੇ ਪਹੁੰਚ ਜਾਣਗੇ। ਤਾਂ ਲੰਘੇ ਦਿਨੀ ਖਬਰ ਆਈ ਸੀ ਕਿ ਪੰਜਾਬ ਦੇ ਵਿੱਚ ਰਹਿੰਦੇ N H A I ਦੇ ਅਧਿਕਾਰੀਆਂ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜ਼ਿੰਦਾ ਸਾੜਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਤੇ ਹੁਣ Nitin Gadkari ਦੇ ਵੱਲੋਂ ਚਿੱਠੀ ਲਿਖ ਕੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਤੇ ਪੰਜਾਬ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਹਾਲਾਤ ਨਾ ਸੁਧਾਰੇ ਗਏ ਤਾਂ ਪੰਜਾਬ ਦੇ ਵਿੱਚ ਜੋ ਅੱਠ ਪ੍ਰੋਜੈਕਟ ਨੇ ਉਸ ਨੂੰ ਰੱਦ ਕੀਤਾ ਜਾਏਗਾ। ਰਵਿੰਦਰ ਮਹਿਤ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਰਵਿੰਦਰ, ਚਿੱਠੀ ਦੇ ਰਾਹੀਂ ਖੁੱਲੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ, ਚਿੱਠੀ ਦੇ ਵਿੱਚ ਕੀ ਕੁਝ ਖਾਸ ਜ਼ਿਕਰ ਕੀਤਾ ਗਿਆ?
ਬਿਲਕੁਲ, ਦੇਖੋ, ਜਿਹੜੀ ਇਹ ਚਿੱਠੀ ਹੈਗੀ ਆ road and transport minister centre ਸਰਕਾਰ ਦੇ Nitin Gadkari ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖੀ ਗਈ ਹੈ, ਜਿਸ ਚਿੱਠੀ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਪੰਜਾਬ ਦੀ ਕਾਨੂੰਨ ਵਿਵਸਥਾ ਦਾ। ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ N H A I R ਦੇ ਅਧਿਕਾਰੀਆਂ ਦੇ ਨਾਲ ਜਾਂ ਫਿਰ ਅਫਸਰਸ਼ਾਹੀ ਦੇ ਨਾਲ ਹੋ ਚੁੱਕੀਆਂ ਮੀਟਿੰਗਾਂ ਜੀ, ਜਿਸ ਦੇ ਵਿੱਚ ਬੜੇ ਗੰਭੀਰ ਐਲੀਗੇਸ਼ਨ ਵੀ ਲੱਗਦੇ ਹੋਏ ਦਿਖਾਈ ਦਿੱਤੇ ਨੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵਿਵਸਥਾ ਠੀਕ ਨਹੀਂ ਹੈਗੀ, ਜਿਹਦੇ ਚੱਲਦੇ ਪੰਜਾਬ ਦੇ ਜਿਹੜੇ ਪ੍ਰੋਜੈਕਟ ਹੈਗੇ ਆ ਉਹ ਪ੍ਰਭਾਵਿਤ ਹੋ ਰਹੇ ਨੇ।
ਹੂੰ
ਜਿਹੜੇ N H A I ਦੇ ਜਿਹੜੇ ਅਫਸਰ ਹੈਗੇ ਨੇ ਜਾਂ ਫਿਰ ਠੇਕੇਦਾਰ ਨੇ, ਉਹਨਾਂ ਦੇ ਉੱਤੇ ਕਈ ਸਾਰੇ ਅਟੈਕ ਹੋ ਚੁੱਕੇ ਨੇ।
ਹੂੰ
ਇਸ ਤੋਂ ਪਹਿਲਾਂ ਇੱਕ ਸੌ ਤਿੰਨ ਕਿਲੋਮੀਟਰ ਦੀ ਜਿਹੜੀ ਰੋਡ ਹੈਗੀ ਆ, ਉਸ ਦੇ ਜਿਹੜੇ ਪ੍ਰੋਜੈਕਟ ਹੈਗੇ ਆ ਉਹ ਬੱਤੀ ਸੌ ਤਰੇਹਠ ਕਰੋੜ ਦੇ ਸੀ, ਜਿਹੜੇ ਬੰਦ ਕਰ ਦਿੱਤੇ ਗਏ ਨੇ। ਤਾਂ ਹੁਣ ਦੋ ਸੌ ਤਰਾਨਵੇਂ ਕਿਲੋਮੀਟਰ ਦੀ ਜਿਹੜੀ ਰੋਡ ਹੈਗੀ ਆ, ਇਸ ਦੇ ਜਿਹੜੇ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਿਲੋਮੀਟਰ ਦੇ ਪ੍ਰੋਜੈਕਟ ਹੈਗੇ ਆ, ਇਹਨਾਂ ਨੂੰ ਬੰਦ ਕਰਨ ਦੀ ਚੇਤਾਵਨੀ ਦਿੱਤੀ ਗਈ ਆ ਕੇਂਦਰੀ ਮੰਤਰੀ Nitin Gadkari ਵੱਲੋਂ, ਕਿਉਂਕਿ ਬੜੇ ਵੱਡੇ ਪੱਧਰ ਤੇ ਉੱਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਸੜਕਾਂ ਦੇ ਨਿਰਮਾਣ ਦਾ ਕੰਮ ਚੱਲ ਰਿਹਾ ਸੀਗਾ, ਲੇਕਿਨ ਪੰਜਾਬ ਦੀ ਲਾਅ ਐਂਡ ਆਰਡਰ ਵਿਵਸਥਾ ਜਿਹੜੀ ਹੈਗੀ ਉਹ ਠੀਕ ਨਾ ਹੋਣ ਕਰਕੇ ਕਾਫੀ ਹਰਡਲਸ ਜਿਹੜੀਆਂ ਲਗਾਤਾਰ ਆ ਰਹੀਆਂ।
ਹੂੰ ਹੂੰ ਹੂੰ
ਇਸ ਨੂੰ ਲੈ ਕੇ ਅਠਾਈ ਤਰੀਕ ਨੂੰ, ਇਸੇ ਮਹੀਨੇ ਦੀ ਅਠਾਈ ਤਰੀਕ ਨੂੰ ਪ੍ਰਧਾਨ ਮੰਤਰੀ ਮੋਦੀ ਲੈ ਜਿਹੜੀ ਮੀਟਿੰਗ ਲੈ ਸਕਦੇ ਨੇ, ਕਿਉਂਕਿ ਕਈ ਸਾਰੀਆਂ ਸ਼ਿਕਾਇਤਾਂ ਜਲੰਧਰ ਤੇ ਲੁਧਿਆਣਾ ਦੇ ਵਿੱਚ ਪਾਈਆਂ ਗਈਆਂ ਨੇ, ਜਿਹਦੇ ਵਿੱਚ ਜਿਹੜੇ ਅਧਿਕਾਰੀ ਤੇ ਠੇਕੇਦਾਰ ਉਹਨਾਂ ਤੇ ਅਟੈਕ ਕੀਤੇ ਗਏ ਨੇ। ਤਾਂ ਹੁਣ ਦੇਖਣਾ ਹੋਵੇਗਾ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਕੀ ਰਿਐਕਟ ਕਰਦੀ ਹੈ, ਕਿਸ ਤਰੀਕੇ ਨਾਲ ਇਸ ਦਾ ਜਵਾਬ ਦਿੰਦੀ ਹੈ।
ਹੂੰ ਹੂੰ
ਲੇਕਿਨ ਹਾਲ ਫਿਲਹਾਲ ਕਾਨੂੰਨ ਵਿਵਸਥਾ ਉੱਤੇ ਬੜੇ ਸਾਰੇ ਵੱਡੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ।
ਹਾਂ ਬਿਲਕੁਲ ਰਵਿੰਦਰ, ਅਜਿਹੇ ਦੇ ਵਿੱਚ ਸਿੱਧੀ ਸਿੱਧੀ ਜਵਾਬਦੇਹੀ ਪੰਜਾਬ ਸਰਕਾਰ ਦੀ ਬਣਦੀ ਹੈ, ਕਿਉਂਕਿ ਇਸ ਦਾ ਸਿੱਧਾ ਅਸਰ ਪੰਜਾਬ ਦੇ ਵਿਕਾਸ ਤੇ ਪੈ ਰਿਹਾ ਹੈ।
ਬਿਲਕੁਲ, ਜ਼ਾਹਿਰ ਤੌਰ ਤੇ ਪੰਜਾਬ ਦੇ ਵਿਕਾਸ ਤੇ ਤਾਂ ਇਹਦਾ ਸਿੱਧਾ ਅਸਰ ਪਿਆ ਹੀ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਬਹੁਤ ਪ੍ਰੋਜੈਕਟ ਜਿਹੜੇ ਹੈਗੇ ਉਹ ਬੰਦ ਹੋ ਚੁੱਕੇ ਨੇ ਪੰਜਾਬ ਦੇ ਵਿੱਚ, ਕਿਉਂਕਿ ਡਿਵੈਲਪਮੈਂਟ ਦਾ ਕੰਮ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ ਤੇ ਉਸੇ ਸ਼੍ਰੰਖਲਾ ਦੇ ਵਿੱਚ ਪੰਜਾਬ 'ਚ ਵੀ ਜਿਹੜੇ ਰੋਡ ਦੇ ਨਿਰਮਾਣ ਦਾ ਕੰਮ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈਗਾ।
ਹੂੰ ਬਿਲਕੁਲ ਹੂੰ ਹੂੰ
ਤਾਂ ਹੁਣ ਜਿਹੜੀ ਬ੍ਰੇਕ ਲੱਗਦੀ ਹੋਈ ਜ਼ਰੂਰ ਦਿਖਾਈ ਦੇ ਰਹੀ ਹੈ ਤੇ ਪੰਜਾਬ ਸਰਕਾਰ ਨੂੰ ਜ਼ਾਹਿਰ ਤੌਰ ਤੇ ਇਹਦੇ ਤੇ ਜਵਾਬ ਜ਼ਰੂਰ ਦੇਣਾ ਪਏਗਾ। ਇਸ ਤੋਂ ਪਹਿਲਾਂ ਪੰਜਾਬ ਦੇ ਪੀਡਬਲਿਊ ਡੀ ਮਿਨਿਸਟਰ ਜਿਹੜੇ ਹੈਗੇ ਨੇ ਉਹ ਕੇਂਦਰ ਸਰਕਾਰ ਨਾਲ ਮੀਟਿੰਗ ਵੀ ਕਰਕੇ ਆਏ ਸੀਗੇ, ਲੇਕਿਨ ਮੀਟਿੰਗ ਦਾ ਕੋਈ ਬਹੁਤਾ ਚੰਗਾ ਰਿਸਪਾਂਸ ਜਿਹੜਾ ਹੈਗਾ ਉਹ ਮਿਲਦਾ ਹੋਇਆ ਨਹੀਂ ਦਿਖਾਈ ਦੇ ਰਿਹਾ।
ਹੂੰ
ਉਹਦਾ ਕਾਰਨ ਪੰਜਾਬ ਦੀ ਲਾਅ ਐਂਡ ਆਰਡਰ ਵਿਵਸਥਾ ਹੈਗੀ ਆ।
ਹੂੰ
ਤਾਂ ਜਿਵੇਂ ਪਿਛਲੇ ਸਮੇਂ ਦੇ ਵਿੱਚ ਇੰਡਸਟਰੀ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਇੰਡਸਟਰੀ ਨੂੰ ਲੈ ਕੇ ਜਾਂ ਲਾਅ ਐਂਡ ਆਰਡਰ ਨੂੰ ਲੈ ਕੇ, ਤਾਂ ਉੱਥੇ ਇੰਡਸਟਰੀ ਜਿਹੜੀ ਹੈਗੀ ਆ ਉਹ ਵੀ ਪੰਜਾਬ ਚੋਂ ਭੱਜਦੀ ਹੋਈ ਦਿਖਾਈ ਦਿੱਤੀ।
ਹੂੰ
ਤਾਂ ਹੁਣ ਅਗਰ ਰੋਡ ਨਿਰਮਾਣ ਦੇ ਕੰਮ ਵੀ ਪ੍ਰਭਾਵਿਤ ਹੋਣਗੇ, ਜਿਹੜੇ ਠੇਕੇਦਾਰ ਉਹਨਾਂ ਨੂੰ ਕੁੱਟਿਆ ਜਾਏਗਾ, ਅਧਿਕਾਰੀਆਂ ਨੂੰ ਥ੍ਰੈਟ ਕੀਤਾ ਜਾਏਗਾ, ਜਿੰਦਾ ਜਲਾਉਣ ਦੀ ਗੱਲਬਾਤ ਕੀਤੀ ਜਾਏਗੀ, ਤਾਂ ਜ਼ਾਹਿਰ ਤੌਰ ਤੇ ਪ੍ਰੋਜੈਕਟ ਕਿਵੇਂ ਸਿਰੇ ਚੜ੍ਹਨਗੇ?
ਹੂੰ
ਤਾਂ ਹੁਣ ਇਹ ਤਾਂ ਹੁਣ ਪੰਜਾਬ ਸਰਕਾਰ ਨੇ ਜਵਾਬ ਦੇਣਾ।
ਹਾਂ ਬਿਲਕੁਲ ਬਿਲਕੁਲ ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਕਾਨੂੰਨ ਵਿਵਸਥਾ ਪੰਜਾਬ ਦਾ ਜੋ ਮੁੱਖ ਮੁੱਦਾ ਬਣਿਆ ਹੋਇਆ, ਲੋੜ ਹੈ ਕਿ ਸਰਕਾਰ ਸਮਾਂ ਰਹਿੰਦਾ ਇਸ ਮੁੱਦੇ ਵੱਲ ਧਿਆਨ ਮਾਰੇ ਤੇ ਇਸ ਮੁੱਦੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਜੇਕਰ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਨਾ ਕੀਤੀ ਗਈ ਤਾਂ ਇਸ ਦਾ ਸਿੱਧਾ ਸਿੱਧਾ ਅਸਰ ਪੰਜਾਬ ਦੀ ਇਕਨੋਮੀ ਤੇ ਪਏਗਾ, ਕਿਉਂਕਿ ਵਪਾਰੀ ਪੰਜਾਬ ਛੱਡ ਕੇ ਚਲੇ ਜਾਣਗੇ ਤੇ ਇਸ ਦਾ ਸਿੱਧਾ ਸਿੱਧਾ ਅਸਰ ਪੰਜਾਬ ਦੇ ਵਿਕਾਸ ਤੇ ਵੀ ਪਏਗਾ। ਤਾਂ ਲੋੜ ਹੈ ਪੰਜਾਬ ਨੂੰ ਵਿਕਾਸ ਦੇ ਵੱਲ ਵਧਾਉਣ ਦੇ ਲਈ, ਵਿਕਸਿਤ ਕਰਨ ਦੇ ਲਈ ਸੂਬਾ ਸਰਕਾਰ ਥੋੜਾ ਜਿਹਾ ਧਿਆਨ ਦੇਵੇ ਤੇ ਕਾਨੂੰਨ ਵਿਵਸਥਾ ਦੇ ਵਿੱਚ ਜਲਦ ਤੋਂ ਜਲਦ ਸੁਧਾਰ ਕਰੇ।